ਮੈਂ ਸਰਵਨ ਸਿੰਘ ਪੰਦੇਰ ਕੈਨਮ ਤੇ ਐਸਕੇਮ ਨਾਨ ਪੋਲਿਟিক্যাল ਦਾ ਕੋਆਰਡੀਨੇਟਰ ਲਗਭਗ 312 ਦਿਨ ਹੋ ਗਏ ਸਾਡੇ ਮੋਰਚੇ ਨੂੰ ਚੱਲਦਿਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਅੱਜ 5ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਕੱਲ ਜਦੋਂ ਸ਼ਨਾਣ ਕਰਨਾ ਚਾਹੁੰਦੇ ਸੀ ਉਦੋਂ 10 ਮਿੰਟ ਲਈ ਲਗਭਗ ਬੇਹੋਸ਼ ਰਹੇ ਉਦੋਂ ਬਾਅਦ ਉਹਨਾਂ ਨੂੰ ਹੋਸ਼ ਆਈ ਉਹਨਾਂ ਨੇ ਜੜਾ ਵਾ ਉਹ ਸੁਪਰੀਮ ਕੋਰਟ ਵਿੱਚ ਆਪਣਾ ਪੱਖ ਰੱਖਣਾ ਚਾਹਿਆ ਪਰ ਤੁਹਾਨੂੰ ਪਤਾ ਸਰਕਾਰਾਂ ਉਹ ਆਡੀਓ ਉਹਨਾਂ ਦੇ ਉੱਤੇ ਨਹੀਂ ਜਾਣ ਦਿੱਤੀ ਗਈ ਪੱਖ ਇਹੀ ਰੱਖਣਾ ਚਾਹੁੰਦੇ ਸੀ ਕਿ ਜਿਹੜੀ ਸਾਂਝੀ ਪਾਰਲੀਮੈਂਟ ਦੀ ਕਮੇਟੀ ਨੇ ਹੁਣ ਰਿਪੋਰਟ ਦਿੱਤੀ ਹੈ ਜਿਹਦੇ ਵਿੱਚ 23 ਫਸਲਾਂ ਤੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਹੀ ਆ ਹੋਰ ਵੀ ਗੱਲਾਂ ਹੈ ਅੱਜ ਜਿਹੜੀਆਂ ਪ੍ਰਧਾਨ ਮੰਤਰੀ ਜੀ ਨੇ ਗੱਲਾਂ ਕਈਆਂ ਜਿਹੜੀਆਂ ਲਿਖਤੀ ਚਿੱਠੀਆਂ ਆਈਆਂ ਉਹ ਯਾਦ ਕਰਾਉਣਾ ਚਾਹੁੰਦੇ ਸੀਗੇ ਔਰ ਇਹ ਤੋਂ ਗਾਹਾਂ ਪੰਜਾਬੀਓ ਜੇ ਦਿੱਲੀ ਅੰਦੋਲਨ ਦੋ ਦੀਆਂ ਮੰਗਾਂ ਜਿਹੜੀਆਂ 12 ਮੰਗਾਂ ਮਾਪੜੀਆਂ ਜਿੱਚ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ C250 ਦੇ ਅਨਸਾਰ ਫਸਲਾਂ ਦੇ ਭਾਅ 200 ਦੇ ਨਰੇਗਾ ਚੰਗੀ ਦਿਹਾੜੀ ਆਦ ਮੰਗਾ ਉਹਨਾਂ ਨੂੰ ਪੂਰਾ ਕਰਾਉਣਾ ਚਾਹੁੰਦੇ ਜਿੱਤੀਏ ਮੋਰਚੇ ਨੂੰ ਤਾਂ 30 ਦਾ ਭਰਾਉ ਪੰਜਾਬ ਬੰਦ ਦਾ ਦੋਹਾਂ ਫੋਰਮਾਂ ਦਾ ਸੱਦਾ ਕਾਮਜਾਬ ਕਰਾਈਏ ਆਪਾਂ ਇੱਕ ਘਰ ਘਰ ਆਵਾਜ਼ ਸਾਡੇ ਚੁੱਲ੍ਹੇ-ਚੁੱਲ੍ਹੇ ਤੱਕ ਆਵਾਜ਼ ਜਾਵੇ ਔਰ ਜਿਵੇਂ ਅਸੀਂ ਸੁਣ ਰਹੇ ਜਿਵੇਂ ਸਾਡੇ ਸਾਥੀ ਦੱਸ ਰਹੇ ਆ ਵੀ ਖਨੌਰੀ ਬਾਰਡਰ ਦੀ ਚਾਰ ਚਫੇਰੇ ਫੋਰਸਾਂ ਵਧ ਰਹੀਆਂ ਨੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਕੋਲ ਸਵਾਲ ਕਰਦੇ ਹਾਂ ਸਪਸ਼ਟ ਕਰਨ ਵੀ ਉਹਨਾਂ ਦੀ ਮਨਸ਼ਾ ਕੀ ਉਹ ਦਿੱਲੀ ਦੇ ਹੱਕ ਚ ਭੁਗਤਣਗੇ ਇਹ ਸਪਸ਼ਟ ਉਹਨਾਂ ਨੂੰ ਕਰਨਾ ਚਾਹੀਦਾ ਜਾਂ ਪਰਲੇ ਪਾਸੋਂ ਅਟੈਕ ਆਊਗਾ ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ ਕਿ ਸਾਡੀਆਂ ਲਾਸ਼ਾਂ ਤੋਂ ਨੰਗੇ ਤੋਂ ਬਗੈਰ ਤੁਸੀਂ ਡੱਲੇਵਾਲ ਸਾਹਿਬ ਜੀ ਦੇ ਨੇੜੇ ਨਹੀਂ ਜਾ ਸਕਦੇ ਇਹ ਤੋਂ ਗਾਹਾਂ ਹਰਿਆਣੇ ਦੀਆਂ ਖਾ ਪੰਚਾਇਤਾਂ ਨੇ ਕੱਲ ਚੰਡੀਗੜ੍ਹ ਵਿੱਚ ਆ ਕੇ ਆਪਣੇ ਅੰਦੋਲਨ ਦਾ ਸਮਰਥਨ ਕੀਤਾ ਧੰਨਵਾਦ ਤੇ 29 ਨੂੰ ਉਹਨਾਂ ਨੇ ਵੱਡਾ ਪ੍ਰੋਗਰਾਮ ਕਰਨ ਦਾ ਹਰਿਆਣੇ 'ਚ ਫੈਸਲਾ ਕੀਤਾ ਇਸ ਤਰੀਕੇ ਨਾਲ ਪ੍ਰਾਵੋ ਪੰਜਾਬੀਓ ਇਹ ਵੱਡਾ ਅੰਦੋਲਨ ਇਹਨੂੰ ਆਪਾਂ ਜਿੱਤਣਾ ਹੈਗਾ ਵਾ ਅਰ ਜਿੱਤ ਤਾਂ ਸਕਦੇ ਜਿਵੇਂ ਤੁਸੀਂ ਹੁਣ ਮਨ ਬਣਾ ਲਿਆ ਵਾ ਇਸ ਕਰਕੇ ਖਨੌਰੀ ਬਾਰਡਰ ਨੂੰ ਮਜ਼ਬੂਤ ਕਰੀਏ ਬਾਕੀ ਬਾਰਡਰਾਂ ਤੇ ਜਿਵੇਂ ਸ਼ੰਭੂ ਆ ਪਹੁੰਚੀਏ ਖਨੌਰੀ ਤੇ ਜ਼ਿਆਦਾ ਲੋੜ ਹੈਗੀ ਆ ਕਿਉਂਕਿ ਉੱਥੇ ਸਰਕਾਰ ਦੇ ਇਰਾਦੇ ਠੀਕ ਨਹੀਂ ਹੈਗੇ ਸੋ ਇਹ ਮੋਰਚਾ ਸੀ ਜਿੱਤਾਂਗੇ ਸਰਕਾਰ ਦੀਆਂ ਹਰ ਕਿਸਮ ਦੀਆਂ ਸਾਜ਼ਿਸ਼ਾਂ ناکਾਮਜਾਬ ਕਰਾਂਗੇ ਅਰ ਜਿਵੇਂ ਅੰਦੋਲਨ ਨੂੰ ਡੀਰੇਟ ਕਰਨ ਲਈ ਕੇਂਦਰ ਦਾ ਜ਼ੋਰ ਲੱਗਾ ਹੋਇਆ ਉਹਦੇ ਜੀ ਵੀ ਉਹਨੂੰ ਕਾਮਯਾਬ ਨਹੀਂ ਹੋਣ ਦਿਆਂਗੇ ਧੰਨਵਾਦ